ਦਿੱਲੀ ਤੇ lahore ਦੀ ਗੱਲ ਕੀਤੀ ਹੈ ਕਿ ਜੇਕਰ ਇਹ ਦੋਨੋਂ ਜਿਹੜੇ ਹੈਗੇ ਆ, ਇੱਥੇ ਸ਼ਾਂਤੀ ਹੈ, ਇਹਨਾਂ ਦਾ ਆਪਸ ਵਿੱਚ ਪਿਆਰ ਹੋਵੇ ਤਾਂ ਬਹੁਤ ਵੱਡਾ ਜਿਹੜਾ ਹੈਗਾ ਦੁਨੀਆ ਦੇ ਵਿੱਚ ਸੁਨੇਹਾ ਜਾ ਸਕਦਾ। ਅਸੀਂ ਜਿਹੜੇ ਪੰਜਾਬ ਦੇ ਮੁੱਦੇ ਆ, ਉਹਨਾਂ ਨੂੰ ਉਠਾਉਣਾ ਸਾਡੀ ਡਿਊਟੀ ਬਣਦੀ ਹੈ। ਸਰਕਾਰ ਤੱਕ ਧਿਆਨ ਸਰਕਾਰ ਦਾ ਦਿਵਾਉਣਾ, ਸਾਰੇ ਜਿਹੜੀ ਸੰਸਦ ਆ ਉਹਨੂੰ ਜਿਹੜਾ ਹੈਗਾ ਧਿਆਨ ਦਿਵਾਉਣਾ ਤੇ ਨਾਲ ਲੋਕਾਂ ਦਾ ਉਹਨਾਂ ਮੁੱਦਿਆਂ ਦੇ ਉੱਤੇ ਧਿਆਨ ਕੇਂਦਰਿਤ ਕਰਨਾ ਸਾਡੀ ਡਿਊਟੀ, ਅਸੀਂ ਉਠਾ ਰਹੇ ਹਾਂ।
ਕਿਉਂਕਿ ਜੇ ਇਹ ਵਪਾਰ ਪਤਾ ਨਹੀਂ ਕਿਉਂ ਨਹੀਂ ਸੈਂਟਰ ਗਵਰਨਮੈਂਟ ਇਸ ਪਾਸੇ ਧਿਆਨ ਦਿੰਦੀ, ਖੋਲ੍ਹ ਦਿੱਤਾ ਜਾਂਦਾ, ਜਿਹਦੇ ਨਾਲ ਇੱਥੋਂ ਦੇ ਲੋਕ ਵੀ ਖੁਸ਼ਹਾਲ ਹੋਣਗੇ।
ਜੰਨਤ ਤੇ ਜਰਖੜ ਦਾ ਉਦਘਾਟਨ ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ, ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਅਤੇ ਵਿਧਾਇਕ ਜੀਵਨ ਸਿੰਘ ਸੰਗੋਵਾਲ ਨੇ ਕੀਤਾ। ਦੱਸ ਦਈਏ ਤੁਹਾਨੂੰ ਕਿ ਜੰਨਤ ਤੇ ਜਰਖੜ ਆਉਣ ਵਾਲੀ ਪੀੜ੍ਹੀ ਦੇ ਲਈ ਇੱਕ ਬਹੁਤ ਹੀ ਵਧੀਆ ਸੁਨੇਹਾ ਹੈ। ਇਹ ਵੱਡਾ ਬਿਆਨ ਦਿੱਤਾ ਹੈ ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ।
ਮੈਂ ਤਾਂ ਸੋਚਿਆ ਵੀ ਨਹੀਂ ਸੀ, ਇੱਥੇ ਆ ਕੇ ਪਤਾ ਲੱਗਿਆ ਜੋ ਕੁਛ ਕਿ ਜਿਹੜੀ ਗੱਲ ਨੂੰ ਅਸੀਂ ਤਕਰੀਬਨ ਭੁੱਲਦੇ ਜਾਂਦੇ ਹਾਂ, ਸਾਡੀ ਨਵੀਂ ਆਉਣ ਵਾਲੀ ਪੀੜ੍ਹੀ ਹੈ ਉਹਦੇ ਪਤਾ ਵੀ ਨਹੀਂ ਹੁੰਦਾ, ਉਹਦੇ ਵਾਸਤੇ ਬਹੁਤ ਵੱਡਾ ਜਿਹੜਾ ਇਹ ਪ੍ਰੇਰਨਾ ਇੱਥੋਂ ਮਿਲੂਗੀ ਔਰ ਲੋਕ ਦੇਖ ਕੇ ਵੀ lahore ਕਿਸ ਤਰ੍ਹਾਂ ਦਾ ਹੈ, ਸਾਥੋਂ ਕਿੰਨੀ ਕੁ ਦੂਰ 'ਤੇ ਹੈ ਔਰ ਦਿੱਲੀ ਕਿਸ ਤਰ੍ਹਾਂ ਹੈ। ਮੈਂ ਇਹ ਵੀ ਸਮਝਦਾ, ਜਿਵੇਂ ਬਾਬਾ ਜੀ ਹੋਰਾਂ ਨੇ ਕਿਹਾ ਕਿ lahore ਅਤੇ ਦਿੱਲੀ, ਕਿਉਂਕਿ ਲੋਕ ਤਾਂ lahore ਦੇ ਵੀ ਵਸਨੀਕ ਜਿਹੜੇ ਅਤੇ ਚਾਹੇ ਦਿੱਲੀ ਦੇ ਨੇ, ਉਹ ਲੋਕ ਨੇੜਤਾ ਚਾਹੁੰਦੇ ਆ, ਨੇੜਤਾ ਹੋਣੀ ਚਾਹੀਦੀ ਹੈ। ਜਿਹੜੀ ਗੱਲ ਬਾਬਾ ਜੀ ਹੋਰਾਂ ਨੇ ਦੂਸਰੀ ਇਸ ਵਪਾਰ ਦੀ ਕੀਤੀ ਹੈ, ਕਿਉਂਕਿ ਜੇ ਇਹ ਵਪਾਰ ਪਤਾ ਨਹੀਂ ਕਿਉਂ ਨਹੀਂ ਸੈਂਟਰ ਗਵਰਨਮੈਂਟ ਇਸ ਪਾਸੇ ਧਿਆਨ ਦਿੰਦੀ, ਖੋਲ੍ਹ ਦਿੱਤਾ ਜਾਂਦਾ, ਜਿਹਦੇ ਨਾਲ ਇੱਥੋਂ ਦੇ ਲੋਕ ਵੀ ਖੁਸ਼ਹਾਲ ਹੋਣਗੇ ਅਤੇ ਸਾਡਾ ਮੁਲਕ ਵੀ ਖੁਸ਼ਹਾਲ ਹੋਊਗਾ। ਮੁਲਕ ਦੀ ਖੁਸ਼ਹਾਲੀ ਵਾਸਤੇ ਹੀ ਸਾਡੀਆਂ ਸਰਕਾਰਾਂ ਨੂੰ ਲੋਕਾਂ ਦੀ ਖੁਸ਼ਹਾਲੀ ਵਾਸਤੇ ਹੀ ਕੰਮ ਕਰਨਾ ਚਾਹੀਦਾ।
ਅੱਛਾ, ਇੱਕ ਟੂਰਿਜ਼ਮ ਨੂੰ ਬੜਾਵਾ ਦੇਣ ਵਾਸਤੇ ਪੰਜਾਬ ਸਰਕਾਰ ਬਹੁਤ ਉਪਰਾਲੇ ਕਰ ਰਹੀ ਹੈ। ਜਿਸ ਤਰ੍ਹਾਂ ਦੀਆਂ ਇਹ ਪਲੇਸਿਸ ਬਣਦੀਆਂ, ਜਿੱਦਾਂ ਇਹਨਾਂ ਨੇ ਖੁਦ ਉਪਰਾਲਾ ਕੀਤਾ, ਖਾਸ ਤੌਰ ਦੇ ਉੱਤੇ ਇਹ ਕੁਦਰਤ ਦੇ ਨਾਲ ਜੋੜਨ ਦਾ ਇੱਕ ਉਪਰਾਲਾ, ਇਸੇ ਤਰ੍ਹਾਂ ਖੇਡਾਂ ਨੂੰ ਪ੍ਰਫੁੱਲਤ ਕਰਨ ਵਾਸਤੇ ਬਹੁਤ ਵੱਡਾ ਸਟੇਡੀਅਮ ਪਿੰਡ ਦੇ ਵਿੱਚ ਬਣਾਇਆ ਗਿਆ। ਪੰਜਾਬ ਸਰਕਾਰ ਤੱਕ ਲੈ ਕੇ ਜਾਓਗੇ ਇਹ ਚੀਜ਼ਾਂ ਜਿਹੜੀਆਂ ਨੇ ਉੱਪਰ ਤੱਕ, ਇਹਨਾਂ ਚੀਜ਼ਾਂ ਨੂੰ ਉਸ ਪ੍ਰੋਜੈਕਟ ਦੇ ਵਿੱਚ ਸ਼ਾਮਲ ਕੀਤਾ ਜਾਵੇ?
ਵੇਖੋ, ਖੇਡਾਂ ਦਾ ਇਹਨਾਂ ਦਾ ਜਰਖੜ ਵਾਲਿਆਂ ਦਾ ਆਪਣਾ ਉਪਰਾਲਾ ਹੈ। ਪੰਜਾਬ 'ਚ ਬਹੁਤ ਥਾਵਾਂ 'ਤੇ ਇਸ ਤਰ੍ਹਾਂ ਦੇ ਕਲੱਬ ਅਤੇ ਲੋਕ ਇਕੱਠੇ ਹੋ ਕੇ ਸਪੋਰਟਸ ਕਮੇਟੀਆਂ ਹੈ, ਉਹ ਖੇਡਾਂ ਵੀ ਕਰਵਾਉਂਦੀਆਂ ਹੈ, ਆਪਣੇ ਪਲੇਅਰਾਂ ਨੂੰ ਵੀ ਪੈਦਾ ਕਰਦੀਆਂ। ਜਿੱਥੇ ਸਰਕਾਰਾਂ ਦਾ ਫਰਜ਼ ਹੈ, ਕੁਝ ਸਮਾਂ ਉਹਦੇ ਵਿੱਚ ਢਿੱਲ ਵਰਤੀ ਗਈ ਸੀ। ਪਿਛਲੇ ਸਮੇਂ 'ਚ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਖੇਡਾਂ ਵਤਨ ਪੰਜਾਬ ਦੀਆਂ ਸ਼ੁਰੂ ਕੀਤੀਆਂ, ਚਾਹੇ ਉਹ ਉਹਦੇ ਵਿੱਚ ਮੈਂ ਇਹ ਵੀ ਸਮਝਦਾ ਬਹੁਤ ਵੱਡੇ ਇਨਾਮ ਨਹੀਂ, ਪਰ ਜਿਹੜੇ ਮਿਲਦੇ ਆ, ਉਹਦੇ ਨਾਲ ਸਾਨੂੰ ਬੱਚਿਆਂ ਨੂੰ, ਲੋਕਾਂ ਨੂੰ ਇਹਦੇ ਵਿੱਚ ਜ਼ਰੂਰ ਉਤਸ਼ਾਹਤ ਹੁੰਦੇ ਆ ਵੀ ਅਸੀਂ ਖੇਡਣ ਲੱਗਾਂਗੇ ਤਾਂ ਸਾਨੂੰ ਕੁਛ ਨਾ ਕੁਛ ਪ੍ਰਾਪਤੀ ਹੋਊਗੀ, ਅਸੀਂ ਉਹਦੇ ਵਿੱਚੋਂ ਕੋਈ ਰੁਜ਼ਗਾਰ ਵੀ ਪ੍ਰਾਪਤ ਕਰ ਲਾਂਗੇ।
ਖੁੱਡੀਆਂ ਸਾਹਿਬ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਸਟੇਡੀਅਮ ਹੈਗਾ, ਓਲੰਪਿਕ ਲੈਵਲ ਦੀਆਂ ਪੰਜ ਗੇਮਾਂ ਇੱਥੇ ਹੋ ਰਹੀਆਂ ਨੇ, ਇਹ ਵੀ ਜੰਨਤ ਜਰਖੜ ਬਣਾ ਦਿੱਤਾ। ਪੰਜਾਬ ਸਰਕਾਰ ਵੱਲੋਂ ਇਹੋ ਜਿਹੀਆਂ ਸ਼ਖਸੀਅਤਾਂ ਨੂੰ ਕੋਈ ਮਾਣ ਸਨਮਾਨ ਮਿਲਣਾ ਚਾਹੀਦਾ, ਜਿਹਦੇ ਨਾਲ ਹੋਰ ਵੀ ਜਿਹੜੇ ਲੋਕ ਨੇ ਉਹਨਾਂ ਦੇ ਵਿੱਚ ਇੱਕ ਉਤਸ਼ਾਹ ਹੋਵੇ ਵੀ ਅਸੀਂ ਜੇ ਕੋਈ ਕਰਦੇ ਹਾਂ ਨਾ, ਤਾਂ ਸਾਨੂੰ ਸਰਕਾਰ ਵੱਲੋਂ ਵੀ ਕੋਈ ਮਾਣ ਸਨਮਾਨ ਮਿਲੇ।
ਠੀਕ ਆ ਜੀ, ਜ਼ਰੂਰ।
ਬਹੁਤ ਧੰਨਵਾਦ।
ਸਾਡੇ ਹਲਕੇ ਦੇ।
ਉੱਥੇ ਦੂਜੇ ਪਾਸੇ ਸੰਤ ਬਲਬੀਰ ਸਿੰਘ ਸੀਚੇਵਾਲ ਨੇ ਗੱਲਬਾਤ ਕਰਦਿਆਂ ਕਿਹਾ ਕਿ ਜੰਨਤ ਤੇ ਜਰਖੜ ਦੇ ਵਿੱਚ ਦਿੱਲੀ ਅਤੇ lahore ਦੀ ਗੱਲ ਦੋਨਾਂ ਦੇਸ਼ਾਂ ਦੇ ਲਈ ਇੱਕ ਬਹੁਤ ਹੀ ਵਧੀਆ ਸੁਨੇਹਾ ਹੈ। ਤੁਹਾਨੂੰ ਦੱਸ ਦਈਏ ਕਿ ਜਿਵੇਂ ਹੀ ਤੁਸੀਂ ਇਸ ਜਗ੍ਹਾ ਦੇ ਉੱਤੇ ਪਹੁੰਚੋਗੇ, ਤੁਹਾਨੂੰ ਇੱਥੇ ਪਹੁੰਚ ਕੇ lahore ਦੀ ਇੱਕ ਝਲਕ ਵੀ ਜਿਹੜੀ ਹੈ ਜ਼ਰੂਰ ਦੇਖਣ ਨੂੰ ਮਿਲੇਗੀ।
ਦਿੱਲੀ ਤੇ lahore ਦੀ ਗੱਲ ਕੀਤੀ ਹੈ ਕਿ ਜੇਕਰ ਇਹ ਦੋਨੋਂ ਜਿਹੜੇ ਹੈਗੇ ਆ ਇੱਥੇ ਸ਼ਾਂਤੀ ਹੈ, ਇਹਨਾਂ ਦਾ ਆਪਸ ਵਿੱਚ ਪਿਆਰ ਹੋਵੇ ਤਾਂ ਬਹੁਤ ਵੱਡਾ ਜਿਹੜਾ ਹੈਗਾ ਦੁਨੀਆ ਦੇ ਵਿੱਚ ਸੁਨੇਹਾ ਜਾ ਸਕਦਾ। ਸੋ ਗੁਰੂ ਪਾਤਸ਼ਾਹ ਕਿਰਪਾ ਕਰਨ, ਇਹਨਾਂ ਨੇ ਇੱਕ ਜਿਹੜਾ ਹੈ ਜਿਹੜਾ lahore ਨਹੀਂ ਜਾ ਸਕਦਾ, ਉਹ ਇੱਥੇ ਵੀ ਜਿਹੜਾ ਹੈਗਾ ਉਹਨਾਂ ਨੂੰ ਉਹਦੀ ਇੱਕ ਝਲਕ ਦਿਖਾਈ ਹੈ। ਸੋ ਜਗਰੂਪ ਸਿੰਘ ਜਰਖੜ ਤੇ ਇਹਨਾਂ ਦੇ ਸਾਰੇ ਸਾਥੀਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦਾ, ਅਰਦਾਸ ਕਰਦੇ ਹਾਂ ਗੁਰੂ ਪਾਤਸ਼ਾਹ ਦੇ ਚਰਨਾਂ 'ਚ, ਪਾਤਸ਼ਾਹ ਕਿਰਪਾ ਕਰਨ, ਇਹਨਾਂ ਨੂੰ ਹੋਰ ਚੜ੍ਹਦੀ ਕਲਾ ਬਖਸ਼ਣ ਤੇ ਹੋਰ ਇਹ ਤੋਂ ਵਧੀਆ ਤਰੀਕੇ ਨਾਲ ਇਹ ਤਿਆਰ ਕਰਕੇ।
ਬਾਬਾ ਜੀ, ਜਿੱਦਾਂ ਬਾਰਡਰ ਖੋਲ੍ਹਣ ਦੀ ਗੱਲ ਕੀਤੀ ਆਪਾਂ, ਤੁਸੀਂ ਹੁਣ ਬੋਲ ਵੀ ਰਹੇ ਸੀਗੇ ਤੇ ਪਾਰਲੀਮੈਂਟ ਦੇ ਵਿੱਚ ਵੀ ਇਹ ਮੁੱਦਾ ਤੁਸੀਂ ਚੁੱਕਦੇ ਹੋ, ਤੇ ਕੀ ਆ ਸਰਕਾਰ ਦਾ ਰੁਖ?
ਜੀ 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 ਜੀ
ਕਿਉਂਕਿ ਅਗਰ ਗੁਜਰਾਤ ਰਸਤੇ ਵਪਾਰ ਹੋ ਸਕਦਾ ਤੇ ਫਿਰ ਪੰਜਾਬ ਦੇ ਬਾਰਡਰਾਂ ਤੇ ਕਿਉਂ ਨਹੀਂ?
ਨਹੀਂ, ਇਹੋ ਹੀ ਮੁੱਦਾ ਅਸੀਂ ਚੁੱਕਿਆ ਸੀਗਾ ਕਿ ਜਿਹੜਾ ਆਲੂ ਪੰਜਾਬ ਦੇ ਵਿੱਚ 5 ਰੁਪਏ ਕਿਲੋ ਵਿਕਦਾ, ਉਹੀ ਪਾਕਿਸਤਾਨ ਦੇ ਵਿੱਚ 150 ਰੁਪਏ ਕਿਲੋ ਵਿਕਣ ਡਿਆ, ਤੇ ਜਾਂਦਾ ਚਾਹੇ ਉਹ ਗੁਜਰਾਤ ਰਸਤੇ ਆ ਚਾਹੇ ਦੁਬਈ ਰਸਤੇ ਆ। ਸੋ ਜੇਕਰ ਇਹ ਵਾਹਗਾ ਬਾਰਡਰ ਖੁੱਲ੍ਹ ਜਾਏ, ਜਿਸ ਤਰ੍ਹਾਂ ਅੱਗੇ ਪਹਿਲਾਂ ਖੁੱਲ੍ਹਿਆ ਹੀ ਸੀਗਾ, ਹੁਣੇ ਬੰਦ ਹੋਇਆ, ਸੋ ਇਹ ਦੁਬਾਰਾ ਜਿਹੜਾ ਹੈਗਾ ਹੁਣ ਤਾਂ ਬੜੀ ਸ਼ਾਂਤੀ ਹੈ। ਜਿਹੜਾ ਹੈਗਾ ਦੋਨਾਂ ਸਰਕਾਰਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਖਾਸ ਕਰਕੇ ਭਾਰਤ ਸਰਕਾਰ ਨੂੰ, ਕਿ ਜਿਹੜਾ ਹੈਗਾ ਪੰਜਾਬ ਵਾਸਤੇ ਇਹ ਜਿਹੜਾ ਬਾਰਡਰ ਆ ਬੜਾ ਹੀ ਜਿਹੜਾ ਹੈਗਾ ਲਾਹੇਵੰਦ, ਖਾਸ ਕਰਕੇ ਕਿਸਾਨਾਂ ਵਾਸਤੇ, ਤੇ ਉੱਧਰ ਵੀ ਜਿਹੜਾ ਹੈਗਾ ਜਿੰਨੇ ਵੀ ਅਰਬ ਮੁਲਕਾਂ ਤੱਕ ਇੱਥੋਂ ਦੀ ਵਪਾਰ ਜਿਹੜਾ ਹੈਗਾ ਹੋ ਸਕਦਾ, ਇਹ ਖੁੱਲ੍ਹਣਾ ਚਾਹੀਦਾ।
ਇਹਦਾ ਕਾਰਨ ਕੀ ਹੈ ਨਾ ਖੁੱਲ੍ਹਣ ਦਾ ਜੀ?
ਇਹਦਾ ਵੈਸੇ ਵੀ ਅੱਗੇ ਖੁੱਲ੍ਹਿਆ ਸੀਗਾ, ਇੱਕ ਦੋ ਐਕਸੀਡੈਂਟ ਹੋ ਗਏ ਅੱਤਵਾਦ ਦੇ, ਉਦੋਂ ਜਿਹੜਾ ਹੈਗਾ ਫਿਰ ਗੱਲਬਾਤ ਜਿਹੜੀ ਹੈਗੀ ਉਹ ਬੰਦ ਹੋ ਗਈ, ਸਾਰਾ ਕੁਝ ਬੰਦ ਹੋ ਗਿਆ।
ਤੁਸੀਂ ਪਾਰਲੀਮੈਂਟ ਵਿੱਚ ਵੀ ਸਵਾਲ ਉਠਾਉਂਦੇ ਹੋ, ਉਹ ਸਵਾਲ ਦਾ ਰਿਟਨ ਦੇ ਵਿੱਚ ਕੋਈ ਜਵਾਬ ਆਇਆ?
ਇਹ ਉਹ ਨਾ ਕਿ ਅਸੀਂ ਵਿਰੋਧੀ ਧਿਰ 'ਚ ਹਾਂ, ਅਸੀਂ ਜਿਹੜੇ ਪੰਜਾਬ ਦੇ ਮੁੱਦੇ ਆ ਉਹਨਾਂ ਨੂੰ ਉਠਾਉਣਾ ਸਾਡੀ ਡਿਊਟੀ ਬਣਦੀ ਹੈ। ਸਰਕਾਰ ਤੱਕ ਧਿਆਨ ਸਰਕਾਰ ਦਾ ਦਿਵਾਉਣਾ, ਸਾਰੇ ਜਿਹੜੀ ਸੰਸਦ ਆ ਉਹਨੂੰ ਜਿਹੜਾ ਹੈਗਾ ਧਿਆਨ ਦਿਵਾਉਣਾ, ਤੇ ਨਾਲ ਲੋਕਾਂ ਦਾ ਉਹਨਾਂ ਮੁੱਦਿਆਂ ਦੇ ਉੱਤੇ ਧਿਆਨ ਕੇਂਦਰਿਤ ਕਰਨਾ ਸਾਡੀ ਡਿਊਟੀ, ਅਸੀਂ ਉਠਾ ਰਹੇ
ਤੇ ਬਾਬਾ ਜੀ, ਤੁਸੀਂ ਜਿਹੜੀ ਪੰਜਾਬੀ ਜਿਹੜੀ ਉੱਥੇ ਸ਼ੁਰੂ ਕਰਾਈ ਆ ਨਾ ਪਾਰਲੀਮੈਂਟ, ਉਹਦੇ ਲਈ ਤੁਸੀਂ ਵਧਾਈ ਦੇ ਪਾਤਰ।
ਹਾਂ। ਕਿਉਂਕਿ ਉਹ ਜਿਹੜੇ ਹੈਗੇ ਹੁਣ ਤੱਕ ਜਿਹੜੀ ਹੈਗੀ ਆ ਪੰਜਾਬ ਜਿਹੜੀ ਸੰਸਦ ਦੇ ਵਿੱਚ ਸਿਰਫ ਦੋ ਭਾਸ਼ਾ ਹੀ ਬੋਲੀਆਂ ਜਾਂਦੀਆਂ ਸੀ, ਚਾਹੇ ਹਿੰਦੀ ਤੇ ਅੰਗਰੇਜ਼ੀ। ਹੁਣ ਉੱਥੇ 22 ਭਾਸ਼ਾ ਦੇ ਵਿੱਚ ਕੋਈ ਵੀ ਭਾਸ਼ਾ ਹੋਰ ਵੀ ਜਿੰਨੀਆਂ ਉਹਨਾਂ ਨੂੰ ਜਿਹੜਾ ਹੈਗਾ ਪੋਰਟਲ ਦੇ ਉੱਤੇ ਸਾਰੀ ਜਿਹੜੀ ਹੈਗੀ ਉਪਲਬਧ ਹੋਊਗਾ। ਇਹ ਮਹਾਰਾਜ ਨੇ ਕਿਰਪਾ ਕੀਤੀ ਹੈ, ਪੰਜਾਬੀ ਵੀ ਜਿਹੜੀ ਹੈਗੀ ਲਾਗੂ ਹੋਈ।
ਸੋ ਬਹੁਤ ਧੰਨਵਾਦ ਬਾਬਾ ਜੀ। ਸੋ ਮੈਂ ਆਪਣੇ ਸਾਡੇ ਨਾਲ ਨੇ ਗੁਰਮੀਤ ਸਿੰਘ ਖੁੱਡੀਆਂ ਸਾਹਿਬ। ਖੁੱਡੀਆਂ ਸਾਹਿਬ, ਅੱਜ ਇਸ ਮੁਬਾਰਕ ਮੌਕੇ ਤੇ ਆਏ ਹੋ, ਕੀ ਕਹੋਗੇ? ਜਰਖੜ ਦੇ ਵਿੱਚ ਜੰਨਤੇ ਜਰਖੜ ਦਾ ਉਦਘਾਟਨ ਕਰਨ ਵਾਸਤੇ ਪਹੁੰਚੇ ਹੋ।
ਸਰਦਾਰ ਜਗਰੂਪ ਸਿੰਘ।
ਮੇਰੇ ਸਾਥੀਆਂ ਦਾ ਬਹੁਤ ਧੰਨਵਾਦ ਕਰਦਾ ਵੀ ਤੁਸੀਂ ਮੇਰੇ ਹਲਕੇ ਦੇ ਵਿੱਚ ਅੱਜ ਵਾਤਾਵਰਨ ਪ੍ਰੇਮੀ ਸਾਡੇ ਐਮਪੀ ਸਾਹਿਬ, ਰਾਜ ਸਭਾ ਦੇ ਮੈਂਬਰ ਖੁੱਡੀਆਂ ਸਾਹਿਬ, ਮੰਤਰੀ ਸਾਹਿਬ ਇੱਥੇ ਪਹੁੰਚੇ ਨੇ। ਮੇਰਾ ਭਰਾ ਜੋ ਜਗਰੂਪ ਸਿੰਘ ਜਰਖੜ ਨੇ ਇਹ ਕਰਕੇ ਦਿਖਾ ਲਿਆ ਬਈ ਦੇਖੋ, ਹੁਣ ਦਿਨ ਪਰ ਦਿਨ ਲੋਕ ਜਿਹੜੇ ਤਣਾਅ 'ਚ ਰਹਿੰਦੇ ਆ, ਉਹਨਾਂ ਨੂੰ ਇਹੋ ਜਿਹੀਆਂ ਜਗ੍ਹਾ ਚਾਹੀਦੀਆਂ ਨੇ ਜਿੱਥੇ ਜਾ ਕੇ ਉਹ ਆਪਣੇ ਆਪ ਨਾਲ ਅੰਦਰ ਬਹਿ ਕੇ ਗੱਲ ਕਰ ਸਕਣ ਵੀ ਮੈਂ ਇਸ ਦੁਨੀਆ ਤੇ ਕੀ ਕਰਨ ਆਇਆ ਸੀ, ਕੀ ਕਰ ਰਿਹਾ। ਤੇ ਜੰਨਤੇ ਜਰਖੜ, ਜਰਖੜ ਦੇ ਵਿੱਚ ਇਹ ਬੜਾ ਵਧੀਆ ਪ੍ਰੋਗਰਾਮ ਜਰਖੜ ਸਾਹਿਬ ਨੇ ਕਰਿਆ। ਮੈਂ ਉਹਨਾਂ ਨੂੰ ਇਹੀ ਬੇਨਤੀ ਕਰੂੰ ਵੀ ਇਹਨੂੰ ਆਪਾਂ ਹੋਰ ਪ੍ਰਫੁੱਲਤ ਕਰੀਏ, ਕਿਉਂਕਿ ਆਪਾਂ ਦੇਖਦੇ ਹਾਂ ਇਹਨਾਂ ਕੋਲ ਵੀ ਮਹਾਰਾਜ ਦੀ ਕਿਰਪਾ ਨਾਲ ਹੋਰ ਜ਼ਮੀਨ ਪਈ ਆ ਤੇ lahore ਤੇ ਦਿੱਲੀ ਜਿਵੇਂ ਆਪਾਂ ਦੇਖਦੇ ਹਾਂ ਵੀ ਉੱਥੇ ਲੋਕ ਜਾ ਵੀ ਨਹੀਂ ਸਕਦੇ, ਉਹਨਾਂ ਨੂੰ ਲਾਲ ਕਿਲ੍ਹਾ ਨਹੀਂ ਲੋਕਾਂ ਨੇ ਦੇਖਿਆ, ਕਈ ਦਿੱਲੀ ਨਹੀਂ ਜਾ ਸਕਦੇ, ਉਹ ਇੱਥੇ ਆ ਕੇ ਦੇਖ ਸਕਦੇ ਉਸ ਮਾਡਲ ਤੇ ਵੀ ਉੱਥੇ ਦਿੱਲੀ 'ਚ ਕਿਹੋ ਜਿਹਾ, lahore ਕਿਲ੍ਹਾ ਕਿਹੋ ਜਿਹਾ। ਮੈਂ ਤੁਹਾਡਾ ਵੀ ਧੰਨਵਾਦ ਕਰਦਾ ਤੇ ਜਗਰੂਪ ਸਿੰਘ ਜਰਖੜ ਜੀ ਨੂੰ ਵੀ ਵਧਾਈ ਦਿੰਦਾ ਵੀ ਇਹੋ ਜਿਹੇ ਜਿਹੜੇ ਪ੍ਰੋਗਰਾਮ ਆ ਹੋਰ ਵੀ ਇਹਨਾਂ ਤੋਂ ਉਤਸ਼ਾਹਿਤ ਹੋ ਕੇ ਲੋਕ ਕਰਨ।
ਸਰਕਾਰ ਵੱਲੋਂ ਤੁਸੀਂ ਇਹਨਾਂ ਨੂੰ ਕੋਈ ਹੋਰ ਸੁਵਿਧਾ ਦਵਾਓਗੇ ਇੱਥੇ?
ਦੇਖੋ ਜੀ, ਇੱਥੇ ਜੇ ਜਰਖੜ ਸਾਹਿਬ ਵਰਗੀ ਸ਼ਖਸੀਅਤ ਨੂੰ ਆਪਾਂ ਸਨਮਾਨਿਤ ਨਹੀਂ ਕਰਾਂਗੇ ਤਾਂ ਬੜੇ ਧੱਕੇ ਵਾਲੀ ਗੱਲ ਹੋਊਗੀ। ਸਾਡੇ ਮੰਤਰੀ ਸਾਹਿਬ ਨੇ ਕਿਹਾ, ਐਮਪੀ ਸਾਹਿਬ ਨੇ ਕਿਹਾ, ਇਹਨਾਂ ਦੀ ਅਸੀਂ ਪੂਰੀ ਅੱਗੇ ਰੱਖਾਂਗੇ ਵੀ ਇਹੋ ਜਿਹੇ ਲੋਕਾਂ ਨੂੰ ਅੱਗੇ ਆਪਾਂ ਲੈ ਕੇ ਆਵਾਂਗੇ ਤਾਂ ਹੋਰ ਅੱਗੇ ਲੋਕ ਦੇਖ ਕੇ ਇਹੋ ਜਿਹਾ ਉਪਰਾਲਾ ਕਰਨਗੇ।
ਸਾਡੇ ਵਿਚਕਾਰ ਸੱਜਣ ਸਿੰਘ।
ਜਿਹੜੀ ਸਾਂਝ ਆ, ਭਾਈਚਾਰਕ ਪਿਆਰ ਆ, ਉਹ ਵਧੇ ਤੇ ਜਿਹੜਾ ਯੂਥ ਆ ਸਾਡਾ, ਨੌਜਵਾਨ ਨੇ, ਉਹਨਾਂ ਨੂੰ ਇਤਿਹਾਸ ਬਾਰੇ, ਉਹਨਾਂ ਨੂੰ ਵਿਰਾਸਤ ਬਾਰੇ ਪਤਾ ਹੋਵੇ, ਕਿਉਂਕਿ ਅੱਜ ਮੈਂ ਕਈ ਬੱਚਿਆਂ ਨੂੰ 9/11 ਵੀ ਨਹੀਂ ਪਤਾ ਹੈਗਾ, ਬਾਕੀ ਦੇ ਇਤਿਹਾਸ ਦੀਆਂ ਦੂਰ ਦੀਆਂ ਗੱਲਾਂ ਹੈਗੀਆਂ ਨੇ। ਇਸ ਕਰਕੇ ਅਸੀਂ ਜਿਹੜਾ ਕਨਸੈਪਟ ਬਣਾਇਆ, ਇਹ ਸਿਰਫ ਯੂਥ ਵਾਸਤੇ ਆ, ਬੱਚਿਆਂ ਵਾਸਤੇ ਹੈਗਾ ਵਾ। ਔਰ ਸਭ ਤੋਂ ਵੱਡੀ ਗੱਲ ਆ, ਸਾਡੇ ਬੱਚੇ ਉੱਧਰ ਰਾਜਸਥਾਨ 'ਚ ਜਾਂਦੇ ਨੇ ਪ੍ਰੀ ਵੈਡਿੰਗ ਲਈ, ਹੋਰ ਦੂਰ ਦੂਰ ਜਾਂਦੇ ਨੇ। ਈਵਨ ਮੈਂ ਕਹਿੰਦਾ ਜੇ ਕਿਸੇ ਨੇ ਪ੍ਰੀ ਵੈਡਿੰਗ ਕਰਨ ਦਾ ਸੁਪਨਾ ਲੈਣਾ ਹੋਵੇ ਵੀ ਮੈਂ lahore ਕਰਨੀ ਆ, ਉਹ ਵੀ ਇੱਥੇ ਹੋ ਜੂਗੀ ਤੇ ਰਾਜਸਥਾਨ ਵਾਲੀ ਫੀਲਿੰਗ ਵੀ ਇੱਥੇ ਆ ਜੂਗੀ। ਔਰ ਜਿੰਨੇ ਕਨਸੈਪਟ ਇਹਦੇ ਵਿੱਚ ਬਣੇ ਨੇ ਜਾਂ ਉਹਨਾਂ ਦਾ ਮਕਸਦ ਆ, ਜਿਵੇਂ ਹਿਟਲਰ ਗੇਟ ਆ, ਹਿਟਲਰ ਗੇਟ ਮੈਂ ਨਿਊਰਨਬਰਗ ਤੋਂ ਉਹਦੀ ਮੈਂ ਕਹੂੰਗਾ ਨਕਲ ਕੀਤੀ ਆ, ਪਰ ਨਕਲ ਅਕਲ ਨਾਲ ਕੀਤੀ ਆ। ਉਹ ਗੇਟ ਇਹ ਦੱਸ ਰਿਹਾ ਵੀ ਜਿਹੜਾ ਬੰਦਾ ਵਾ, ਇਹਦੀ ਬਣਾਈ ਚੀਜ਼ ਨੇ ਡਿਸਟਰੋਏ ਇੱਕ ਦਿਨ ਨਾ ਦਿਨ ਹੋਣਾ ਹੀ ਆ, ਜਿਹੜੀ ਕੁਦਰਤ ਆ ਸਦਾ ਬਹਾਰ ਆ। ਦੋ ਗੇਟ ਬਣੇ ਹੋਏ ਨੇ। ਤੇ ਇਸ ਤਰ੍ਹਾਂ ਹੀ ਜਦੋਂ ਤੁਸੀਂ lahore ਦੇ ਵਿੱਚ ਜਾਓਗੇ ਤਾਂ ਤੁਹਾਨੂੰ ਉੱਥੇ ਜਿਹੜੇ ਦੁਨੀਆ ਦੇ 7 ਅਜੂਬੇ ਨੇ, ਉਹ ਵੇਖਣ ਨੂੰ ਮਿਲਣਗੇ। ਤੇ ਇਸ ਤਰ੍ਹਾਂ ਜਦੋਂ ਤੁਸੀਂ ਬਾਰਡਰ ਕ੍ਰਾਸ ਕਰੋਗੇ, ਉਹਦੇ ਨਾਲ ਰਾਵੀ ਪੁਲ ਦੇਖਣ ਨੂੰ ਮਿਲੇਗਾ, ਕਰਤਾਰਪੁਰ ਦਾ ਮਾਡਲ ਮਿਲੇਗਾ ਔਰ ਸਾਡੇ ਫਲਾਈਂਗ ਸਿੱਖ ਮਿਲਖਾ ਸਿੰਘ ਦੇ ਘਰ ਦੀ ਫੀਲਿੰਗ ਆਏਗੀ। 1900 ਤੋਂ ਜਿਹੜਾ ਪਹਿਲੇ ਦਰਵਾਜ਼ੇ ਹੁੰਦੇ ਸੀ ਮਹਾਰਾਜਾ ਰਣਜੀਤ ਸਿੰਘ ਦੇ ਮੌਕੇ, ਕੱਚੇ ਦਰਵਾਜ਼ੇ, ਉਹ ਬਣੇ ਹੋਏ ਨੇ। ਫਿਰ ਇੱਕ ਸਾਡੇ ਹੋਰ ਆ, ਅੱਜ ਕੱਲ੍ਹ ਅਸੀਂ ਜਦੋਂ ਗਰਮੀਆਂ 'ਚ ਜਾਂ ਕੰਮ ਤੋਂ ਥੱਕੇ ਟੁੱਟੇ ਹੁੰਦੇ ਹਾਂ ਤਾਂ ਅਸੀਂ ਪਰਿਵਾਰ ਸਮੇਤ ਹਿਮਾਚਲ ਨੂੰ ਭੱਜਦੇ ਹਾਂ। ਉੱਥੇ ਅਸੀਂ 5-4 ਦਿਨ ਲਾ ਕੇ ਆਉਂਦੇ ਆ ਔਰ ਚੰਗਾ 25-30 ਹਜ਼ਾਰ ਤੋਂ ਵੱਧ ਖਰਚ ਕੇ ਵੀ ਆਉਂਦੇ ਆ। ਅਸੀਂ ਇੱਥੇ ਦੋ ਪੀਸ ਆਫ ਮਾਈਂਡ ਰੂਮ ਬਣਾਏ ਨੇ ਵੀ ਬੰਦਾ ਆਵੇ, ਫੈਮਿਲੀ ਸਮੇਤ ਰਹੇ ਇੱਥੇ, ਠੰਡਕ ਵੀ ਫੀਲ ਹੋਊਗੀ ਔਰ ਪਰਿਵਾਰ ਦੇ ਨਾਲ ਇੰਜੋਏ ਵੀ ਕਰੂ ਬੰਦਾ, ਪੂਲ ਦੇ ਵਿੱਚ ਨਹਾਊਗਾ ਵੀ, ਆਪਦੀ ਐਕਸਰਸਾਈਜ਼ ਵੀ ਕਰੂਗਾ। ਉਹਨੂੰ ਹਰ ਤਰ੍ਹਾਂ ਦੀ ਫੈਸਿਲਿਟੀ ਜੋ ਹਿਮਾਚਲ 'ਚ ਮਿਲਦੀ ਹੈ ਮਿਲੇਗੀ। ਔਰ ਇਹਦੇ ਵਿੱਚ ਅਸੀਂ ਹਿਮਾਚਲ ਬਣਾਇਆ, ਪੁਰਾਣਾ ਪੰਜਾਬ ਬਣਾਇਆ ਵਾ, ਪਾਕਿਸਤਾਨੀ ਪੰਜਾਬ ਬਣਾਇਆ ਵਾ, ਈਵਨ ਇੱਕ ਅਸੀਂ ਅਫਗਾਨਿਸਤਾਨ ਦਾ ਗੇਟ ਵੀ ਬਣਾਇਆ ਜਿਹੜਾ ਉਹ ਵਿਗੜਿਆ ਜਿਹਾ ਹੈਗਾ ਵਾ, ਵੀ ਜਿਹੜਾ ਕੋਈ ਹੋਰ ਸਾਡਾ ਕਾਬਲ ਨਾ ਕੋਈ ਹੋਰ ਦੇਖਾਂਗੇ, ਲੱਭਾਂਗੇ ਇਤਿਹਾਸ, ਉੱਦਾਂ ਹੀ ਚੀਜ਼ਾਂ ਬਣਾ ਦੇਣੀਆਂ ਨੇ ਵੀ ਤਾਂ ਜੋ ਲੋਕਾਂ ਨੂੰ ਇੱਕ ਸਕੂਨ ਮਿਲੇ, ਬਸ ਸਿੱਧੀ ਗੱਲ ਆ।
ਜੀ ਜੀ। ਜ਼ਰੂਰ ਵੀ ਕਿੱਥੋਂ ਇਹ ਭਾਵਨਾ ਪੈਦਾ ਹੋਈ ਵੀ ਇਹ ਇਸ ਤਰੀਕੇ ਦੀ ਜੰਨਤ ਬਣਾਈ ਜਾਣੀ ਚਾਹੀਦੀ?
ਦੇਖੋ, ਇਹ ਕਰਦਾ ਕਰਾਉਂਦੇ ਕੁਦਰਤ ਹੁੰਦੀ ਆ।
ਜੀ।
ਬੰਦੇ ਦੇਖੋ, ਬੰਦਿਆਂ ਨੇ ਕਈ ਵਾਰ ਮਾੜੀ ਭਾਵਨਾ ਵੀ ਨਹੀਂ ਹੁੰਦੀ ਤਾਂ ਵਿਚਾਰੇ ਜੇਲ੍ਹਾਂ 'ਚ ਰੁਲ ਜਾਂਦੇ ਨੇ ਉਹ। ਇਹ ਕੁਦਰਤ ਦਾ ਵਰਤਾਰਾ ਵਾ। ਤੇ ਸਵੇਰੇ ਉੱਠ ਕੇ ਇੱਕ ਅਰਦਾਸ ਕਰੀਦੀ ਆ ਵੀ ਪ੍ਰਮਾਤਮਾ ਜਾਣ ਤੋਂ ਪਹਿਲਾਂ ਕੁਛ ਨਾ ਕੁਛ ਕਰਕੇ ਜਾਈਏ, ਤੇ ਉਹਦੇ ਜਿਹੜਾ ਉਹ ਅਨੁਭਵ ਮਿਲਦਾ ਵਾ ਉਹਦੇ ਵਿੱਚੋਂ ਇਹ ਚੀਜ਼ਾਂ ਮਨ 'ਚ ਔੜਦੀਆਂ ਨੇ ਤੇ ਵਾਹਿਗੁਰੂ ਦੀ ਰਹਿਮਤ ਆ ਮੇਰਾ।
ਕਹਿੰਦੇ ਵੀ ਸਮਾਂ ਬੜਾ ਲੱਗਿਆ ਬਣਾਉਣ ਨੂੰ। ਇੱਕ ਜਿਹੜਾ ਮਿਸਤਰੀ
ਹਾਂਜੀ,
ਕਿੰਨਾ ਸਮਾਂ ਲੱਗਿਆ ਕਦੋਂ ਸ਼ੁਰੂ ਕੀਤਾ ਸੀ?
ਸੀਗਾ, ਇੱਕ ਰਤਾ ਇੱਕ ਦਿਹਾੜੀ 'ਚ ਲੱਗਦਾ ਹੁੰਦਾ ਸੀਗਾ।
ਬਿਲਕੁਲ ਬਿਲਕੁਲ। ਹੁਣ ਵੀ ਕਈ ਵਾਰ 30-30 40-40 ਇੱਟਾਂ ਤੇ ਇੱਕ ਦਿਹਾੜੀ ਲੱਗ ਜਾਂਦੀ ਆ, ਕਿਉਂਕਿ ਅਸੀਂ ਪਹਿਲਾਂ ਜਿਹੜੀ ਉਹ ਨਿੱਕੀ ਇੱਟ ਆ ਜਿਹਨੂੰ ਸਰਹੰਦੀ ਇੱਟ ਕਹਿੰਦੇ ਆ, ਤੇ ਉਹ ਇੱਟ ਮਿਲਦੀ ਬਹੁਤ ਔਖੀ ਆ। ਸਾਡੇ ਚਲੋ ਇੱਥੇ ਆਲੇ ਦੁਆਲੇ ਵਿਰਾਸਤੀ ਪਿੰਡ ਨੇ, ਜਿਵੇਂ ਲਾਈਕ ਟੂ ਕਿਲ੍ਹਾ ਰਾਏਪੁਰ ਆ, ਗੁੱਜਰਵਾਲਾ, ਪੈਲ ਆ, ਤੇ ਅਸੀਂ ਉਹਨਾਂ ਪਿੰਡਾਂ ਤੋਂ ਲੱਭ ਕੇ ਇੱਟ ਲਿਆਂਦੀ ਆ। ਤੇ ਫਿਰ ਜਿਹੜੇ ਕੰਮ 'ਚ ਤਕਨੀਕ ਹੋ ਗਈ, ਟਾਈਮ ਤਾਂ ਲੱਗਣਾ ਹੀ ਆ ਉਹਦੇ ਵਿੱਚ। ਔਰ ਜੇ ਇਹ ਕਰੋਨਾ ਦੇ ਵਿੱਚ ਅਸੀਂ ਸਟਾਰਟ ਕੀਤਾ ਸੀ, 16 ਅਪ੍ਰੈਲ 2020 ਨੂੰ ਸਟਾਰਟ ਕੀਤਾ ਸੀਗਾ, ਤੇ ਦੇਖ ਲਓ ਤੁਸੀਂ ਅੱਜ 3.5 ਸਾਲ ਦਾ ਵਕਤ।
ਕਿੰਨੀ ਜਗ੍ਹਾ 'ਚ ਬਣਿਆ ਹੋਇਆ ਜਰਖੜ ਸਾਹਿਬ?
ਇਹ 1.5 ਏਕੜ ਹੈਗਾ। ਹਾਂ, 1.5 ਏਕੜ ਅਸੀਂ ਕਵਰ ਕੀਤਾ।
1.5 ਏਕੜ ਜਗ੍ਹਾ 'ਚ ਬਣਿਆ। ਇਹ ਤੁਹਾਡੀ ਨਿੱਜੀ ਜਗ੍ਹਾ ਹੈਗੀ ਜੀ ਇਹ?
ਹਾਂ, ਇਹ ਪਰਸਨਲ ਜਗ੍ਹਾ ਹੈਗੀ ਆ।
ਤੁਹਾਡੀ ਪਰਸਨਲ ਜਗ੍ਹਾ 'ਤੇ ਬਣਿਆ ਹੋਇਆ।
ਹਾਂ, ਇਹਦੇ ਵਿੱਚ ਵੱਖ-ਵੱਖ ਪੁਆਇੰਟ ਬਣਾਏ ਨੇ ਤੇ ਬੰਦਾ ਜੋ ਹਿਮਾਚਲ ਜਾਊ ਹਿਮਾਚਲ ਵਾਲੀ ਫੀਲਿੰਗ ਆਊ।
ਸਰਕਾਰ ਤੋਂ ਕਿਸੇ ਕਿਸਮ ਦੇ ਸਹਿਯੋਗ ਦੀ ਉਮੀਦ ਕਰਦੇ ਹੋ ਜਾਂ ਮੰਗ ਕਰਦੇ ਹੋ?
ਦੇਖੋ, ਸਰਕਾਰਾਂ ਬਿਨਾਂ ਚੱਲਦਾ ਨਹੀਂ ਹੁੰਦਾ ਕੋਈ ਸਿਸਟਮ। ਸਹਿਯੋਗ ਦੀ ਆਸ ਤਾਂ ਕਰ ਸਕਦੇ ਆ, ਪਰ ਹੁਣ ਦੇਣਾ ਨਾ ਦੇਣਾ ਉਹਨਾਂ ਦੀ ਡਿਊਟੀ ਹੈਗੀ।
ਜੀ, thank you.
ਹਾਂਜੀ, Thank you ਜੀ, ਬੜੀ ਮਿਹਰਬਾਨੀ।